ਹੈਲੋ ਜੀ, ਹੈਲੋ, ਕਿੱਦਾਂ ਜੀ, ਕੀ ਹਾਲ ਜੀ ਸਾਰਿਆਂ ਦਾ? ਹੋਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਸਾਰੇ, ਵਧੀਆ ਸਿਹਤਾਂ ਸਾਰਿਆਂ ਦੀਆਂ ਹੋਣਗੀਆਂ ਹੋਪਫੁਲੀ। ਕੰਮ ਕਾਰ ਸਾਰਿਆਂ ਦੇ ਵਧੀਆ ਚੱਲਦੇ ਹੋਣਗੇ, ਮਾਲਕ ਮਿਹਰ ਰੱਖੇ। ਤੇ ਦੋ ਕੁ ਹਫ਼ਤੇ ਹੋ ਗਿਆ ਵੀਡੀਓ ਨਹੀਂ ਬਣਾਈ ਹੋਈ, ਇਹੋ ਜਿਹੇ ਟਾਈਮ ਜਿਹਾ ਨਹੀਂ ਲੱਗਾ। ਤੇ ਮੈਂ ਕਿਹਾ ਚਲੋ ਅੱਜ ਕੰਮ ਤੋਂ ਥੋੜ੍ਹੀ ਜਿਹੀ ਛੇਤੀ ਆ ਗਿਆ, ਮੈਂ ਕਿਹਾ ਚੱਲ ਵੀਡੀਓ ਬਣਾਉਂਦੇ ਹਾਂ। ਆ ਦਿਨ ਫਿਰ ਉਹੀ ਅੱਜ ਹਫ਼ਤਾ ਇੱਕ ਤੇ ਮੀਂਹ ਪੈਂਦਾ ਰਿਹਾ ਪਹਿਲਾਂ ਤੇ, ਤੇ ਹੁਣ ਵਧੀਆ ਹੋਇਆ ਮੌਸਮ। ਮੈਂ ਅੱਜ ਨਵਾਂ ਕੰਮ ਕੁਝ ਕਰਨ ਲੱਗਾ ਹਾਂ ਗਾਰਡਨ 'ਚ, ਆਪਣੀ ਕੀ ਕਹਿੰਦੇ ਨਿੱਕੀ ਜਿਹੀ ਗਾਰਡਨਿੰਗ 'ਚ। ਤੇ ਮੈਂ ਕਿਹਾ ਕਿਉਂ ਨਾ ਨਾਲ ਦੀ ਨਾਲ ਸ਼ੇਅਰ ਕੀਤਾ ਜਾਵੇ, ਹੈ ਨਾ। ਜਦੋਂ ਮੈਂ ਇੰਡੀਆ ਹਾਂ ਉਦੋਂ ਇੱਦਾਂ ਹੋਇਆ ਨਾ ਕਿ ਘਾਹ ਕਾਫੀ ਵੱਡਾ ਹੋ ਗਿਆ ਤੇ ਮੈਂ ਜਾ ਮੈਂ ਇੰਡੀਆ ਜਾਣ ਤੋਂ ਪਹਿਲਾਂ ਤਾਂ ਘਾਹ ਕੱਟ ਗਿਆ ਹਾਂ ਅਤੇ ਪਿੱਛੋਂ ਵੀ ਕਿਸੇ ਕੋਲ ਕਟਵਾ ਲਿਆ ਸੀ, ਹੈ ਨਾ। ਅਤੇ ਉਹਨਾਂ ਨੇ ਕੀ ਕੀਤਾ ਕਿ ਜਦੋਂ ਘਾਹ ਕੱਟਿਆ ਨਾ ਤਾਂ ਉਹਦੀ ਮਲਚਿੰਗ ਨਹੀਂ ਸਹੀ ਤਰ੍ਹਾਂ ਕੀਤੀ, ਜੋ ਵੀ ਮਤਲਬ ਰਹਿੰਦ ਖੂੰਹਦ ਹੁੰਦਾ ਨਾ ਉਹ ਉੱਥੇ ਪਿਆ ਰਿਹਾ। ਪਿੱਛੋਂ ਮੀਂਹ ਮਾਂਹ ਪਏ ਵਾਹਵਾ ਫਿਰ, ਹੈ ਨਾ, ਅਤੇ ਉਹ ਫਿਰ ਮੀਂਹ ਪੈਣ ਕਰਕੇ ਅਤੇ ਇੱਦਾਂ ਹੋਇਆ ਉਹਦੇ ਵਿੱਚ ਨਾ Algae ਜਿਹੀ ਜੰਮ ਗਈ ਘਾਹ ਦੇ ਵਿੱਚ, ਹੈ ਨਾ। ਉਹ Algae ਜੰਮਣ ਦੇ ਕਾਰਨ ਉਹਨੇ ਸਾਰਾ ਨਾ ਘਾਹ ਖਾ ਲਿਆ। ਜਿੱਦਾਂ ਕਹਿੰਦੇ ਨਾ ਕਿ ਉਹ ਕੀ ਕਹਿੰਦੇ ਉਹਨੂੰ, ਜਦੋਂ ਆਪਾਂ ਪਾਣੀ ਜਦੋਂ ਜੰਮ ਜਾਂਦਾ ਅਤੇ ਉੱਥੇ ਹਰਾ ਹਰਾ ਜਿਹਾ ਬਣ ਜਾਂਦੀ ਨੀ Algae ਜਿਹੀ, ਉਹ ਬਣ ਗਈ। ਅਤੇ ਉਹ ਫਿਰ ਮੈਂ ਕਿਸੇ ਦੀ ਸਲਾਹ ਲਈ, ਉਹ ਕਹਿੰਦੇ ਕਿ ਇੱਕ ਨਾ ਖੁਰਪਾ ਜਿਹਾ ਆਉਂਦਾ ਵਾ, ਵੱਡਾ ਜਿਹਾ ਲੰਬਾ ਜਿਹਾ, ਮੈਂ ਵਿਖਾਉਂਦਾ ਅੱਗੇ ਮੈਂ ਕਰਨ ਲੱਗਾ। ਅਤੇ ਉਹ ਕਹਿੰਦੇ ਕਿ ਉਹਦੇ ਨਾਲ ਕੀ ਕਰਨਾ ਕਿ ਤੁਸੀਂ ਜਿੱਦਾਂ ਆਪਾਂ ਇਕੱਠੇ ਨਹੀਂ ਕਰਦੇ, ਉਹਨੇ ਕੀ ਕਰਨਾ ਵਾ, ਉਹਦੇ ਅੱਗੇ ਨਿੱਕੇ ਨਿੱਕੇ ਤੰਦੇ ਲੱਗੇ ਹੁੰਦੇ ਆ, ਉਹ ਤੰਦਿਆਂ ਨੇ ਕੀ ਕਰਨਾ ਵਾ, ਉਹ ਤੰਦਿਆਂ ਨੇ ਮਤਲਬ ਜ਼ਮੀਨ ਦੇ ਵਿੱਚ ਜਾਣਾ ਅਤੇ ਜਿਹੜੀ ਵੀ Algae ਹੋਣੀ ਉਹਨੂੰ ਜ਼ਮੀਨ ਦੇ ਵਿੱਚੋਂ ਉਹ ਪੱਟ ਕੇ ਲੈ ਆਉਣਾ, ਹੈ ਨਾ, ਜੜ੍ਹੋਂ ਜੜ੍ਹ ਸਮੇਤ। ਦੋ ਕੁ ਵੀਕਾਂ ਪਹਿਲਾਂ ਵੀ ਮੈਂ ਕੀਤੀ ਸੀ, ਪਿਛਲੇ ਵੀ ਵੀਕ ਵੀ ਕੀਤੀ ਸੀ, ਬਟ ਉਹ ਮੀਂਹ ਪੈਣ ਕਰਕੇ ਨਾ ਤਾਂ ਕਰਕੇ ਕੰਮ ਜਿਹਾ ਨਾ ਸੈੱਟ ਜਿਹਾ ਨਹੀਂ ਬੈਠਾ। ਅਤੇ ਅੱਜ ਧੁੱਪ ਵਾਹਵਾ ਲੱਗੀ ਸੀ ਅਤੇ ਮੈਂ ਤਾਂ ਕਰਕੇ ਫਟਾਫਟ ਆਇਆ। ਮੈਂ ਕਿਹਾ ਕਿ ਚੱਲ ਪਹਿਲਾਂ ਆਹ ਕੰਮ ਨਿਬੇੜ ਲਈਏ, ਆਹ ਕੰਮ ਜਿਹੜਾ ਜਿਹੜਾ ਕੰਮ ਨਿਬੜਿਆ ਪਹਿਲਾਂ ਚੰਗਾ ਹੈ ਨਾ, ਕਿਉਂਕਿ ਬਾਅਦ 'ਚ ਹੁਣ ਅੱਗੇ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਫਿਰ ਕੀ ਹੋਣਾ ਕਿ ਨਾਲ ਦੀ ਨਾਲ ਮੀਂਹ ਪਈ ਜਾਣੇ ਅਤੇ ਉਹ ਫਿਰ ਘਾਹ ਸੁੱਕਣਾ ਨਹੀਂ, ਉਹ ਸੁੱਕਣ ਦੇ ਨਾਲ ਹੋਰ Algae ਜਿਹੜੀ ਉਹ ਵਧੀ ਵੱਧਦੀ ਵੱਧਦੀ ਜਾਣੀ ਆ। ਅਤੇ ਇੰਨਾ ਚੰਗਾ ਮੈਂ ਕਿਹਾ ਕਿ ਚੱਲ ਠੀਕ ਆ, ਹੁਣ ਕਰਨੇ ਆ। ਅਤੇ ਵਿਖਾਉਂਦਾ ਤੁਹਾਨੂੰ ਮੈਂ ਕਿੱਦਾਂ, ਹੈ ਨਾ, ਕਿ ਉਹ ਮੈਂ ਆਪਣਾ ਸੰਦ ਜਿਹਾ ਰੱਖਿਆ ਵਾ ਅਤੇ ਇੱਥੇ ਮੈਂ ਅੜਾ ਲੈਂਦਾ ਕੈਮਰਾ ਅਤੇ ਵੇਖੋ, ਹਾਂ ਇੱਥੇ ਠੀਕ ਆ। ਇੱਥੇ ਮੈਂ ਜਾ ਕੇ ਫਿਰ ਨਾ ਕਰਨਾ ਸ਼ੁਰੂ, ਹੈ ਨਾ, ਕੀ ਹਿਸਾਬ ਕਿਤਾਬ ਆ। ਹਾਂਜੀ, ਵੇਖ ਲਿਆ। ਮੇਰੇ ਹਿਸਾਬ ਨਾਲ ਨਹੀਂ ਲੱਭਣ ਡਿਆ ਹੋਣਾ ਉਹ ਸੰਦ ਜਿਹਾ ਜਿਹੜਾ ਮੈਂ ਦੱਸਿਆ ਸੀ ਤੁਹਾਨੂੰ। ਅਤੇ ਕੀ ਕਹਿੰਦੇ ਉਹਨੂੰ, ਉਹਨੂੰ ਕਰਕੇ ਤੇ ਨਾਲ ਨਾਲ ਮੈਂ ਦੱਸਦਾ ਕਿੱਦਾਂ ਕਰਨਾ। ਦਸਤਾਨੇ ਦਸਤੂਨੇ ਮੈਂ ਕਿਹਾ ਚੱਕ ਲਾਂ, ਹੈ ਨਾ, ਗੰਦੇ ਜਿਹੇ ਗੰਦੇ ਹੀ ਹੁੰਦੇ ਆ। ਕਹਿੰਦਾ ਕਹਿੰਦੇ ਉਹਨਾਂ ਹੱਥ ਜੋੜ ਮਿਹਨਤਾਂ ਦੀ ਕੀਤੀ ਹੈ ਕਮਾਈ, ਕੰਧੇ ਟੋਕਰਾ ਚੁੱਕ ਚੁਕਾ ਕੇ ਝੱਗਾ ਝਾੜਦੇ ਨਹੀਂ ਹੁੰਦੇ, ਸਰਤਾਜ ਜੀ ਹੋਣੀ ਕਹਿੰਦੇ ਹਨਾ। ਤੇ ਉਹੀ ਕੰਮ। ਤੇ ਆਹ ਜੇ ਸੰਦ ਆਹ ਇਹਦੇ ਆਹ ਲੱਗੇ ਜੇ ਅੱਗੇ ਤੰਦੇ ਜੇ ਹਨਾ, ਆਹ ਤੰਦਿਆਂ ਨੇ ਵਿੱਚ ਜਾਣਾ। ਆਹ ਮੈਂ ਥੋੜ੍ਹਾ ਅੱਗੇ ਇਕੱਠਾ ਕਰ ਲਿਆ ਕਰਕੇ ਇਹਨੂੰ ਐਂ ਧਰਤੀ ਦੇ ਆਹ ਵੇਖੋ ਆਉਂਦਾ ਇਕੱਠਾ ਹੋ ਜਾਂਦਾ। ਥੱਲੇ ਜਿਹੜੀ ਇਹ ਜੰਮੀ ਜੀ ਨਾ ਵਾਹਵਾ ਅੱਗੇ ਕਿੰਨੇ ਕਿੰਨੇ ਦਿਨ ਹੋ ਗਿਆ ਮੈਂ ਕਰਦਿਆਂ ਆਂਦਾ, ਤੇ ਕੰਮ ਬੱਤਰ ਜਿਹਾ ਨਹੀਂ ਹੋਣ ਡਿਆ। ਅੱਜ ਵਾਹਵਾ ਹੀ ਧੁੱਪ ਲੱਗੀ ਆ, ਪਰ ਇੱਕ ਕੰਮ ਖਰਾਬ ਹੋ ਗਿਆ, ਹਵਾ ਚਲੀ, ਹਵਾ ਨਾਲ ਨਾ ਕੰਮ ਉੱਡੀ ਜਾਂਦਾ। ਆਹ ਵੇਖ ਮਿੰਟ 'ਚ ਹੀ ਕਿੰਨਾ ਥੱਲੋਂ ਇਹ ਲੱਗਦਾ ਨਹੀਂ, ਪਰ ਜਦੋਂ ਅੰਦਰ ਵਾਹਵਾ ਹੀ ਜੰਮਿਆ ਹੁੰਦਾ ਜ਼ੋਰ ਕਰਾ ਦਿੰਦਾ ਬੰਦੇ ਦਾ। ਪਰ ਹਾਂ ਕਿ ਜਦੋਂ ਇੱਕ ਵਾਰੀ ਆਪਾਂ ਕਰ ਲਾਂਗੇ ਹਨਾ, ਤੇ ਫਿਰ ਘਾਹ ਨੂੰ ਵੀ ਥੋੜ੍ਹੀ ਆਸਾਨੀ ਹੋਣੀ ਹੋਏਗੀ ਗਰੋ ਹੋਣ 'ਚ। ਆਹ ਵੇਖ ਇੰਨਾ ਹੁਣ ਤੁਸੀਂ I think ਵੇਖ ਨਹੀਂ ਸਕਦੇ ਹੋਣੇ ਕਿ ਇੰਨਾ ਹੋ ਜਾਂਦਾ ਵਾ ਕਿ ਅੰਦਰ ਤੱਕ ਵੜ ਜਾਂਦਾ ਹਾਂ, ਪ੍ਰੋਪਰ ਅੰਦਰ ਤੱਕ। ਉਹਨੇ ਨਾ ਘਾਹ ਵੀ ਸਾਰਾ ਖੋਖਲਾ ਕਰ ਛੱਡਿਆ ਵਿਚਾਰਾ, ਤੇ ਉਹਨੇ ਕਿੱਥੋਂ ਵਿਚਾਰੇ ਨੇ ਗਰੋ ਹੋਣਾ ਜਦੋਂ ਉਹਨੇ ਕੰਮ ਹੀ ਉਹਦਾ ਇੰਨਾ ਖਰਾਬ ਹੋ ਜਾਣਾ। ਹਾਲੇ ਮੈਂ ਥੋੜ੍ਹੇ ਦਿਨ, ਹਫ਼ਤਾ ਵੀ ਨਹੀਂ ਹੋਇਆ ਕੀਤਾ, ਇੱਥੋਂ ਆਹੀ ਜਗ੍ਹਾ ਤੋਂ, ਸੇਮ ਜਗ੍ਹਾ ਤੋਂ ਕੀਤਾ ਸੀ, ਤੇ ਫਿਰ ਉਹੀ ਹਾਲ ਹੋ ਗਿਆ। ਹਾਲੇ ਤਿੰਨ ਚਾਰ ਵਾਰੀਆਂ ਮੇਰੇ ਹਿਸਾਬ ਨਾਲ ਹੋਰ ਲੱਗਣੀਆਂ ਜਿੰਨਾ ਹੈਗਾ ਵਾ। ਆਹ ਵੇਖ, ਆਹ ਤਾਜ਼ਾ ਹੀ ਉੱਗਿਆ ਹਾਲੇ, ਹੈ ਨਾ, ਲੱਗਦਾ ਨਹੀਂ ਆ, ਪਰ ਇੱਕ ਵਾਰੀ ਤੇ ਬਾਹਾਂ ਦੀ ਬੱਸ ਕਰਾ ਦਿੰਦੇ ਆ। ਉਹ ਵੇਖ ਕਿੰਨਾ ਹੋ ਗਿਆ। ਬਾਕੀ ਹੋਪਫੁਲੀ ਮੇਰੇ ਹਿਸਾਬ ਨਾਲ ਇਸ ਵੀਕ ਦੇ ਵਿੱਚ ਵਿੱਚ ਤੇ ਹੋ ਜਾਊਗਾ, ਤੇ ਨਹੀਂ ਹੋਇਆ ਤੇ ਜੇ ਤਾਂ ਅਗਲੇ ਵੀਕ ਲੱਗੀ ਧੁੱਪ ਹੋਰ ਤੇ ਫਿਰ ਕਰ ਦਾਂਗੇ। ਪਿਛਲੇ ਵੀਕ ਕੀ ਕਹਿੰਦੇ ਉਹਨੂੰ, ਹਵਾ, ਮੀਂਹ, ਨੇਰ ਨੇਰ ਝੱਖੜ ਪੂਰਾ ਚੱਲਿਆ, ਵਿਚਾਰੇ ਸਨਫਲਾਵਰ ਦੋ ਕੁ ਤੇ ਟੁੱਟ ਗਏ ਤੇ ਬਾਕੀ ਮੁਰਝਾ ਗਏ ਸਾਰੇ। ਉਹੀ ਨਾ, ਕਿੰਨੀ ਦੇਰ 'ਚ, ਮਤਲਬ ਥੋੜ੍ਹੀ ਦੇਰ ਦੇ ਵਿੱਚ ਇਹਨਾਂ ਨਾਲ ਕਿੰਨਾ ਇਕੱਠਾ ਹੋ ਜਾਣਾ। ਆਇਆ ਪਹਿਲਾਂ ਤਾਂ ਆ ਕੇ ਮੈਂ ਬਾਹਰੋਂ ਘਾਹ ਜਿਹਾ ਕੱਟਿਆ ਸੀ, ਘਾਹ ਵਾਹਵਾ ਹੀ ਹੋ ਗਿਆ ਸੀ ਨਾ ਕਈ ਜਗ੍ਹਾ ਤੋਂ, ਅਤੇ ਉਹ ਥੋੜ੍ਹਾ ਜਿਹਾ ਨਿੱਕੀ ਮਸ਼ੀਨ ਲਾ ਕੇ ਅਤੇ ਉਹ ਕੱਟਿਆ, ਬਾਕੀ ਦੂਜੇ ਨਾਲ ਕੱਟ ਲਿਆ, ਕੀ ਕਹਿੰਦੇ ਉਹਨੂੰ, ਉਹ ਜਿਹੜਾ ਹੁੰਦਾ ਵੱਡਾ ਕਟਰ। ਉਹ ਜਿੰਨਾ ਹੱਕ ਜੋੜ, ਹੱਕ ਜੋੜ ਨਹੀਂ, ਹੱਥ ਜੋੜ, ਮੇਰਾ ਵੀ ਦਿਮਾਗ, ਹੱਥ ਜੋੜ ਮਿਹਨਤਾਂ ਦੀ ਕੀਤੀ ਆ ਕਮਾਈ, ਉਹ ਕਦੇ ਟੋਕਰਾਂ ਚੁਕਾ ਕੇ ਝੱਗਾ ਝਾੜਦੇ ਨਹੀਂ ਹੁੰਦੇ। ਉਹ ਜਿੰਨਾ ਮਾਲੀ ਵਾਂਗੂ ਦਿੱਤਾ ਹੋਵੇ ਸਬਰਾਂ ਦਾ ਪਾਣੀ, ਉਹ ਕਹਿੰਦੇ ਫਲਾਂ ਲੱਗੇ ਬੂਟੇ ਨੂੰ ਵੀ ਝਾੜਦੇ ਨਹੀਂ ਹੁੰਦੇ, ਹੈ ਨਾ। ਬਸ ਇਹ ਗੱਲ ਆ। ਇਹ ਲੈ ਥੋੜ੍ਹੀ ਦੇਰ 'ਚ ਕਿੰਨਾ ਇਕੱਠਾ ਹੋ ਗਿਆ। ਉੱਧਰ ਭਜਾਊ ਭਾਊ ਸਾਡੇ ਫਜੋਏ ਹੁਣੀ ਰੋਣ ਡੇ ਕਿ ਭਰਾਵਾ ਮੈਨੂੰ ਪਿਕ ਕਰ ਲਓ। ਪਰਸੋਂ ਇੱਦਾਂ ਹੋਇਆ, ਇੱਥੇ ਵਾਹਵਾ ਫਜੋਏ ਖਿੱਲ ਰਹੇ ਸੀ ਅਤੇ ਕੋਈ ਲੰਘ ਲੰਘਿਆ ਜਾਣ ਡਿਆ ਹੋਣਾ ਵਾ, ਉਹਨੇ ਵੇਖਿਆ, ਅਗਲੇ ਦਾ ਮਨ ਬੇਈਮਾਨ ਹੋ ਗਿਆ, ਆਇਆ ਉਹਨੇ ਮੈਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਗਿਆ। ਮੈਂ ਕਿਹਾ ਘਰੇ ਕੌਣ ਫਿਰਦਾ, ਅਤੇ ਵੇਖਿਆ ਅਤੇ ਉਹ ਭਾਊ ਇੱਕ ਇਕੱਠਾ ਕਰਨ ਡਿਆ। ਮੈਂ ਕਿਹਾ ਚੱਲ ਕਿਸੇ ਦੇ ਢਿੱਡ 'ਚ ਤਾਂ ਪੈਣਗੇ, ਹੈ ਨਾ। ਹੁਣ ਉਹੀ ਨਾ, ਹੁਣ ਬਸ ਇਹਨਾਂ ਦਾ ਕੰਮ ਅਖੀਰ 'ਤੇ ਆਉਣ ਲੱਗਾ ਵਾ ਅਤੇ ਮੋਸਟਲੀ ਝੜ ਗਏ, ਹਾਲੇ ਕਾਫੀ ਲੱਗੇ ਵੀ ਆ, ਪਰ I think ਇੱਕ ਦੋ ਵੀਕਾਂ ਇਹਦਾ ਹੋਰ ਹੋਣਾ ਵਾ, ਉਹ ਤੋਂ ਬਾਅਦ 'ਚੋਂ ਇਹਨਾਂ ਦੇ ਬੱਸ ਹੋ ਜਾਣੀ ਆ, ਫਿਰ ਸਾਲ ਇੱਕ ਬੰਨੇ। ਹੁਣ ਖਾ ਲਓ ਜਿੰਨੇ ਖਾਣਾ, ਹੁਣ ਤਾਂ ਇੱਦਾਂ ਕਿ ਇੰਨਾ ਜ਼ਿਆਦਾ ਖਾ ਲਿਆ ਕਿ ਫਜੋਆ ਦੀ ਸਮੈਲ ਵੀ ਨਹੀਂ ਵਧੀਆ ਲੱਗਦੀ। ਜਦੋਂ ਘਰੇ ਪਏ ਹੁੰਦੇ, ਜਦੋਂ ਸਮੈਲ ਆ ਜਾਂਦੀ ਤਾਂ ਪਹਿਲਾਂ ਆ ਕੇ ਅਤੇ ਫਜੋਆ ਪਹਿਲਾਂ ਸਾਈਡ 'ਤੇ ਕਰਨੀ ਕਿ ਫਜੋਆ ਮਤਲਬ ਕਾਫੀ ਸਮੈਲ, ਇਹ ਨਹੀਂ ਕਿ ਮਾੜੀ ਹੁੰਦੀ, ਬਟ ਸਮੈਲ ਨੱਕ ਨੂੰ ਇੰਨੀ ਕੁ ਜ਼ਿਆਦਾ ਆਦੀ ਹੋ ਗਈ ਨਾ, ਉਹ ਜ਼ਿਆਦਾ ਨਾ। ਤਾਂ ਆਹ ਲਓ ਜੀ, ਇੱਕ ਹੋਰ ਕੰਮ ਹੋ ਗਿਆ। ਹਾਲੇ ਛੇ ਕੁ ਮਹੀਨੇ ਪਹਿਲਾਂ ਇੱਕ ਮੈਂ ਇੱਕ ਉਹ ਬੂਟੀ ਜਿਹੀ ਉੱਗੀ ਸੀ, ਉਹਨੂੰ ਮੈਂ ਮਾਰਿਆ ਸੀ ਪਾ ਕੇ ਦਵਾਈ ਜਿਹਾ, ਅਤੇ ਹੁਣ ਫਿਰ ਹੋ ਗਈ ਸ਼ੁਰੂ। ਇੱਕ ਕੰਮ ਹੋ, ਇੱਕ ਮੁਸੀਬਤ ਹਟਦੀ ਨਹੀਂ ਅਤੇ ਦੂਜੀ ਪਹਿਲਾਂ ਤਰ੍ਹਾਂ ਦੇ। ਚੱਲ ਕੋਈ ਨਾ, ਕੋਈ ਨਾ, ਦਵਾਈ ਮੇਰੇ ਕੋਲ ਪਈ ਆ, ਮੁੱਕੀ ਨਹੀਂ ਸੀ, ਅੱਧੀ ਕੁ ਸ਼ੀਸ਼ੀ ਹੈਗੀ ਆ, ਉਹ ਦਵਾਈ ਕਰਕੇ ਅਤੇ ਮੈਂ ਇੱਕ ਤੇ ਭੈਣ ਦੇ ਨੀ ਹਵਾ ਨੀ ਸਾਹ ਲੈਂਦੀ। ਉਹ ਕਿੱਦਾਂ ਜਾ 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 ਜਾਣ ਡਿਆ ਲਾਗੇ, ਲੈ ਜਾ ਭਾਊ ਚੁੱਕ ਕੇ ਲੈ ਜਾ, ਹੈ ਨੀ ਦਿਲ ਲੱਗਦਾ। ਕਿਹੜਾ ਕੈਥੇ ਵੈਸਟਵਿਕ ਦਾ ਜਾਣ ਡਿਆ ਜੀ ਅੱਜ, ਇਹ ਇੱਧਰੋਂ ਕਿੱਧਰੋਂ ਜਾਣ ਡਿਆ ਹੈ? ਇਹਨਾਂ ਦਾ ਤਾਂ ਰੂਟ ਉੱਧਰ ਨੂੰ ਇੱਦਾਂ ਇੱਦਾਂ ਕਹੀ ਜਾਏ ਜਿੱਦਾਂ ਮੈਂ ਪਾਇਲਟ ਹੁੰਦਾ, ਐਰੋਸਪੇਸ ਇੰਜੀਨੀਅਰ ਹੁੰਦਾ ਜਿੱਦਾਂ। ਹੈਂ। ਮੈਂ ਕਿਹਾ ਕਿ ਦੌੜ ਲਾਉਣ ਜਾਣਾ, ਦੌੜ ਤੋਂ ਪਹਿਲਾਂ ਇਹ ਕੰਮ ਕਾਜ ਹੀ। ਹੁਣ ਨਾ ਦਿਨ ਬੜੇ ਛੋਟੇ ਹੋ ਗਏ ਆ, ਪੰਜ ਵਜੇ ਪਤਾ ਨਹੀਂ ਲੱਗਦਾ, ਪੰਜ ਸਾਢੇ ਪੰਜ ਵਜੇ ਹੁਣ ਦਿਨ ਗਿਆ। ਪਹਿਲਾਂ ਤਾਂ ਸੱਤ ਅੱਠ ਵਜੇ ਤੱਕ ਵਾਹਵਾ ਦਿਨ ਹੁੰਦਾ ਸੀ ਕਿ ਜੋ ਮਰਜ਼ੀ ਕਰਦੇ ਰਹੋ, ਹੈ ਨਾ। ਕੰਮ ਤੋਂ ਆ ਕੇ ਵੀ ਕਿੰਨਾ ਟਾਈਮ ਹੋਣਾ, ਦੌੜ ਲਾ ਲੈਣੀ, ਜਿੰਮ ਜਾਂ ਚੱਲ ਜਾਣਾ, ਜਿੱਦ ਜਿੱਦਾਂ ਵੀ ਕਰਨਾ। ਹੁਣ ਤਾਂ ਉਹੀ ਨਾ, ਦਿਨ ਛੋਟੇ ਹੋਣ ਕਰਕੇ ਕੋਈ ਕੰਮ ਵੀ ਨਹੀਂ ਬੱਤਰ ਆਉਂਦਾ। ਆ ਇੱਧਰ ਹਰਾ ਹਰਾ ਠੀਕ ਆ, ਇੱਧਰ ਨਹੀਂ ਜ਼ਿਆਦਾ ਪਈ, ਬਾਕੀ ਇੱਧਰਲੇ ਵਿਚਕਾਰ ਵਿਚਕਾਰ ਬਹੁਤ ਜ਼ਿਆਦਾ ਵਾ। ਅਤੇ ਬਾਕੀ ਕਹਿੰਦੇ ਹੋਣੇ ਹਰ ਵਾਰੀ ਗਾਰਡਨ 'ਚ ਹੀ ਵਾੜ ਦਿੰਦਾ। ਉਹ ਭਰਾਵਾ, ਜਦੋਂ ਟਾਈਮ ਮਿਲਦਾ ਗਾਰਡਨ 'ਚ ਵੜ ਜੀਦਾ, ਹੋਰ ਟਾਈਮ 'ਤੇ ਕੰਮ ਦੇ ਕੰਮ 'ਤੇ ਅਸੀਂ ਵਿਖਾ ਨਹੀਂ ਸਕਦੇ, ਕਿਉਂਕਿ ਮਨਾਹੀ ਆ ਸਾਨੂੰ ਪ੍ਰੋਪਰ ਇੱਦਾਂ ਵੀਡੀਓ ਵਾਡੀਓ ਬਣਾਉਣ ਦੀ, ਕਿਉਂਕਿ ਉੱਧਰੋਂ ਯੂਨੀਫਾਰਮ ਪਾਈ ਹੁੰਦੀ ਆ ਅਤੇ ਅਗਲਿਆਂ ਨੇ ਪ੍ਰੋਪਰ ਸਾਡੇ ਕੰਟਰੈਕਟ 'ਚ ਵੀ ਲਿਖਿਆ ਕਿ ਇੱਦਾਂ ਦਾ ਕੁਝ ਗੱਲ ਆ ਗਈ ਅਤੇ ਸਿੱਧਾ ਹੀ ਉਹਨਾਂ ਨੇ ਨਾ ਚੂੰ ਨਾ ਚੈਂ ਸਿੱਧਾ ਹੀ ਰਿਡੰਡੈਂਟ ਕਰਨਾ। ਤਾਂ ਕਰਕੇ ਕੰਮ 'ਤੇ ਵੀਡੀਓ ਬਣਾਉਣ ਤੋਂ ਗੁਰੇਜ਼ ਹੀ ਕਰੀਦੀ ਆ, ਐਵੇਂ ਬਾਅਦ 'ਚੋਂ ਝੱਗਾ ਚੌੜ ਕਰਾਉਣਾ। ਰਿਸੈਸ਼ਨ ਅੱਗੇ ਬੜੀ ਚੱਲਦੀ ਆ ਨਿਊਜ਼ੀਲੈਂਡ 'ਚ, ਹੈ ਨਾ। ਬਾਅਦ 'ਚ ਉਹੀ ਕੰਮ, ਪਿਛਲੀ ਵਾਰ ਜਦੋਂ ਇੰਡੀਆ ਤੋਂ ਆਇਆ ਉਦੋਂ ਮੂੰਹ ਵੱਲ ਵੇਂਹਦਾ ਰਿਹਾ ਇੱਕ ਦੋ ਮਹੀਨੇ ਕਿ ਜੋਬ ਜੋਬ ਕਰਕੇ। ਅਤੇ ਆਹ ਵਿੱਚ ਨਾ ਵੱਟੇ ਵੱਟੇ ਵੀ ਹੈਗੇ ਮਾੜੇ ਮਾੜੇ ਨਾ, ਮੈਂ ਵੱਟੇ ਉੱਧਰ ਤਾਂ ਹੀ ਮੈਂ ਕਹਿੰਦਾ ਇੱਧਰੋਂ ਬਜਰੀ ਕਿੱਧਰ, ਉਹ ਬਜਰੀ ਸਾਰੀ ਮੇਰੇ ਹਿਸਾਬ ਨਾਲ ਉੱਡ ਕੇ ਆਈ ਜਾਂਦੀ ਆ। ਅਤੇ ਚਲ ਹੁਲਾ ਲਾ ਹੁਲਾ ਲਾ ਹੂ। ਹਾਂ, ਮੈਂ ਕਿਹਾ ਕਲਿੱਪ ਜ਼ਿਆਦਾ ਲੰਬਾ ਨਾ ਹੋ ਜੇ, ਇਹ ਤੋਂ ਪਹਿਲਾਂ ਹੀ ਮੈਂ ਕੱਟ ਜਾਂ ਮਾਰ ਲਾਂ, ਤੇ ਪਤਾ ਲੱਗੇ ਅੱਗੇ ਜਾ ਕੇ ਰਿਕਾਰਡਿੰਗ ਨਹੀਂ ਔਨ ਕੀਤੀ ਹੋਵੇ, ਫਿਰ ਤੇ ਕਹਿਣਾ ਇਹ ਤਾਂ ਧੱਕਾ ਹੋ ਗਿਆ ਬਾਬੂ।